ਫਤਿਹਗੜ ਚੂੜੀਆਂ 'ਚ ਹੌਲੀ ਦੇ ਤਿਓਹਾਰ ਤੇ ਲੱਗੀਆਂ ਭਾਰੀ ਰੌਣਕਾਂ, ਬੱਚਿਆਂ ਤੇ ਨੌਜਵਾਨਾਂ ਰਲ ਕੇ ਮਨਾਈ ਹੋਲੀ ਅਤੇ ਹੋਲੀ ਦੇ ਰੰਗਾਂ 'ਚ ਗਏ ਰੰਗੇ। ਪੂਰੇ ਦੇਸ਼ 'ਚ ਹੋਲੀ ਦਾ ਤਿਓਹਾਰ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਤੇ ਲੋਕਾਂ ਵੱਲੋਂ ਰੰਗਾਂ ਦੇ ਨਾਲ ਹੋਲੀ ਖੇਡੀ ਜਾਂਦੀ ਹੈ ਤੇ ਇੱਕ ਦੂਜੇ ਨੂੰ ਹੋਲੀ ਦੀਆਂ ਮੁਬਾਰਕਾਂ ਵੀ ਦਿੱਤੀਆਂ ਜਾਂਦੀਆਂ ਹਨ। ਇਸੇ ਤਰ੍ਹਾਂ ਫਤਿਹਗੜ ਚੂੜੀਆਂ ਵਿਖੇ ਵੀ ਹਰ ਸਾਲ ਦੀ ਤਰ੍ਹਾਂ ਹੋਲੀ ਦਾ ਤਿਓਹਾਰ ਧੂਮ-ਧਾਮ ਨਾਲ ਮਨਾਇਆ ਗਿਆ ਤੇ ਇਸ ਮੌਕੇ ਬੱਚਿਆਂ ਅਤੇ ਨੌਜਵਾਨਾਂ ਵੱਲੋਂ ਬਾਜ਼ਾਰਾਂ ਅਤੇ ਗਲੀਆਂ ਮੁਹੱਲਿਆਂ 'ਚ ਇੱਕ ਦੂਜੇ ਉੱਪਰ ਰੰਗ ਸੁੱਟ ਕੇ ਹੋਲੀ ਮਨਾਈ ਗਈ ਤੇ ਹੋਲੀ ਦੇ ਜਸ਼ਨ ਮਨਾਏ ਗਏ। ਇਸ ਮੌਕੇ ਨੌਜਵਾਨਾਂ ਮੋਟਰਸਾਈਕਲਾਂ ਉੱਪਰ ਸਵਾਰ ਹੋ ਕੇ ਖੂਬ ਮਸਤੀ ਕੀਤੀ ਅਤੇ ਹੈਪੀ ਹੋਲੀ ਕਹਿੰਦੇ ਹੋਏ ਬਾਜ਼ਾਰਾਂ 'ਚ ਹੋਲੀ ਦੇ ਰੰਗਾਂ 'ਚ ਰੰਗੇ ਦਿਖਾਈ ਦਿੱਤੇ। ਇਸ ਸੰਬੰਧੀ ਦੁਕਾਨਦਾਰਾਂ ਨੇ ਕਿਹਾ ਕਿ ਰੰਗਾਂ ਦੀ ਹੋਲੀ ਖੇਡਣ ਲਈ ਨਵੇਂ-ਨਵੇਂ ਖਿਡੌਣੇ ਮਾਰਕੀਟ 'ਚ ਆਏ ਹਨ, ਜਿਸ ਨਾਲ ਲੋਕ ਹੋਲੀ ਦਾ ਆਨੰਦ ਲੈ ਰਹੇ ਹਨ। ਕਾਉਂਸਲਰ ਰਜੀਵ ਸੋਨੀ ਵੱਲੋਂ ਵੀ ਅੱਜ ਹੋਲੀ ਦੇ ਤਿਉਹਾਰ ਮੌਕੇ ਪੂਰੇ ਦੇਸ਼ ਵਾਸੀਆਂ ਤੇ ਫਤਿਹਗੜ ਚੂੜੀਆਂ ਸ਼ਹਿਰ ਵਾਸੀਆਂ ਨੂੰ ਹੋਲੀ ਦੀਆਂ ਮੁਬਾਰਕਾਂ ਦਿੱਤੀਆਂ।
ਅੱਜ ਹੋਲੀ ਦੇ ਤਿਉਹਾਰ ਮੌਕੇ ਫਤਿਹਗੜ ਚੂੜੀਆਂ ਵਿੱਚ ਖੂਬ ਅ, ਰੌਣਕਾਂ ਲੱਗੀਆਂ ਨੇ ਤੇ ਨੌਜਵਾਨ ਬੱਚੇ ਰਲ ਕੇ ਇਸ ਤਿਉਹਾਰ ਨੂੰ ਮਨਾ ਰਹੇ ਨੇ। ਇਹ ਜਿਹੜਾ ਤਿਉਹਾਰ ਹੈ, ਇੱਕ ਪਿਆਰ ਦਾ ਪ੍ਰਤੀਕ ਹੈ ਤੇ ਇਸ ਨੂੰ ਅ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੱਚੇ ਤੇ ਬਜ਼ੁਰਗ ਅ, ਹੋਰ ਜਿਹੜੇ ਨੌਜਵਾਨ ਨੇ ਇੱਥੇ ਫਤਿਹਗੜ ਚੂੜੀਆਂ ਬਾਜ਼ਾਰ ਅਤੇ ਸ਼ਹਿਰ ਮੁਹੱਲਿਆਂ ਵਿੱਚ ਰਲ ਕੇ ਇੱਕ ਦੂਜੇ ਨੂੰ ਰੰਗ ਲਗਾ ਕੇ ਹੋਲੀ ਦਾ ਤਿਉਹਾਰ ਧੂਮ-ਧਾਮ ਨਾਲ ਮਨਾ ਰਹੇ ਆ ਅਤੇ ਇੱਕ ਦੂਜੇ ਨੂੰ ਹੋਲੀ ਦੀਆਂ ਮੁਬਾਰਕਾਂ ਦੇ ਰਹੇ ਨੇ। ਗੱਲਬਾਤ ਕਰਦੇ ਆ ਵੱਖ-ਵੱਖ ਨੌਜਵਾਨਾਂ ਤੇ ਹੋਰਾਂ ਨਾਲ।
ਮੇਰੇ ਭਰਾਵਾਂ ਨੂੰ ਤੇ ਨਾਲ ਹੀ ਤੁਹਾਡਾ ਪਹਿਲਾਂ ਬਾੜ ਸਾਹਿਬ ਦਾ ਧੰਨਵਾਦ, ਜੋ ਕਿ ਤੁਸੀਂ ਸਾਡੇ ਕੋਲ ਆਏ ਜੇ ਚੱਲ ਕੇ। ਤੇ ਅੱਜ ਜੋ ਕਿ ਅਸੀਂ ਹੋਲੀ ਦਾ ਤਿਉਹਾਰ ਆ ਤੇ ਸਾਰੇ ਵੀਰ ਭਰਾ ਬੜੀ ਸ਼ਰਧਾ ਨਾਲ ਮਤਲਬ ਕਿ ਮਨਾ ਰਹੇ ਆ, ਰਲ ਮਿਲ ਕੇ ਪਿਆਰ ਨਾਲ।
ਮਿਲ ਕੇ ਪਿਆਰ ਨਾਲ ਆਪਾਂ ਖੇ- ਹੋਲੀ ਦਾ ਆਨੰਦ ਲੈ ਰਹੇ ਹਾਂ।
ਬੜਾ ਆਨੰਦ ਲੈ ਰਹੇ ਆ।
ਸਾਨੂੰ ਬਹੁਤ ਖੁਸ਼ੀ ਆ ਕਿ ਅਸੀਂ ਹੋਲੀ ਦੇ ਮੌਕੇ ਤੇ
ਆ ਰਹੇ ਆ ਕਿ ਸਾਰੇ ਵੀਰ ਭਰਾ ਰਲ ਮਿਲ ਕੇ ਖੇਡ ਰਹੇ ਆ।
ਸਾਰੇ ਵੀਰ ਭਰਾ ਇਕੱਠੇ ਹੋਏ ਆ,
ਬਹੁਤ ਹੀ ਖੁਸ਼ੀ ਦਾ ਤਿਉਹਾਰ ਆ ਵੀ ਸਾਡੇ ਸਾਰੇ ਵੀਰ ਦੂਰੋਂ ਲਾਗੋਂ ਸਾਰੇ ਨੇੜਿਓਂ ਆਣ ਕੇ ਕਿ ਰਲ ਮਿਲ ਕੇ ਖੇਡ ਰਹੇ ਆ ਤੇ ਸਾਨੂੰ ਬਹੁਤ ਬਹੁਤ ਖੁਸ਼ੀ ਆ।
ਹੋਲੀ ਦਾ ਤਿਉਹਾਰ ਬਹੁਤ ਵਧੀਆ ਮਨਾ ਰਹੇ ਆ। ਸਾਨੂੰ ਖੁਸ਼ੀ ਆ। ਸਾਰਿਆਂ ਨੂੰ ਸਾਰਿਆਂ ਨੂੰ ਫਤਿਹਗੜ ਚੂੜੀਆਂ ਦੇ ਵਿੱਚ, ਸਾਰੇ ਫਤਿਹਗੜ ਚੂੜੀਆਂ ਦੇ ਵਿੱਚ ਅਸੀਂ ਇਹ ਸ਼ੁਭ ਕੰਮ ਕਰਦੇ ਪਏ ਆ ਵੀ ਮਤਲਬ ਆਪਾਂ ਸਾਰੇ ਭਰਾ ਇਕੱਠੇ ਹੋ ਕੇ ਹੋਲੀ ਦਾ ਤਿਉਹਾਰ ਮਨਾਉਂਦੇ ਪਏ ਆ।
ਦੂਰੋਂ ਆਈਆਂ ਸੰਗਤਾਂ, ਨੇੜੇ ਵਾਲੀਆਂ, ਸਾਡੇ ਜਾਣੀ ਕਿ ਸਾਰੇ ਟੀਮ ਵੱਲੋਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ।
ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਹੋਲੀ ਦੀਆਂ।
ਹੈਪੀ ਹੋਲੀ!
ਹੈਪੀ ਹੋਲੀ ਸਾਰੇ ਫਤਿਹਗੜ੍ਹ ਵਾਸੀਆਂ ਨੂੰ। ਆਪਾਂ ਪੂਰੀ ਤਰ੍ਹਾਂ ਇੰਜੋਏ ਕਰਨ ਦੇ ਆ। ਅੱਜ ਸਾਡਾ ਬੜਾ ਫਤਿਹਗੜ੍ਹ ਰੰਗ ਬਰੰਗਾ ਹੋ ਰੱਖਿਆ ਆ। ਹੈਪੀ ਹੋਲੀ।
ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਹੋਲੀ।
ਕੀ ਕਹਿਣਾ ਚਾਹੋਗੇ ਅੱਜ ਦੇ ਤਿਉਹਾਰ?
ਇਹ ਸਾਰਾ ਪ੍ਰਸਿੱਧ ਤਿਉਹਾਰ ਆ, ਸਾਰਿਆਂ ਨਾਲ ਰਲ ਮਿਲ ਕੇ ਮਨਾਇਆ ਜਾਂਦਾ ਹੈ ਜੀ। ਬਾਕੀ ਬਹੁਤ ਵਧੀਆ ਲੱਗਾ ਸਾਰੇ ਵੀਰਾਂ ਭਰਾਵਾਂ ਨੂੰ ਹੋਲੀ ਖੇਡ ਕੇ, ਤੇ ਨਾਲੇ ਕੱਚੇ ਰੰਗ ਨਾਲ ਹੋਲੀ ਖੇਡੀ ਜਾ ਰਹੀ ਹੈ, ਕੋਈ ਇਹਦੇ ਵਿੱਚ ਗਲਤ ਕੈਮੀਕਲ ਵਗੈਰਾ ਨਹੀਂ, ਸਭ ਵਧੀਆ ਜੀ। ਸਾਰਿਆਂ ਨਾਲ ਮਿਲ ਵਰਤ ਕੇ ਪਿਆਰ ਮੁਹੱਬਤ ਨਾਲ ਸਭ ਵਧੀਆ ਚੱਲਦਾ ਪਿਆ ਜੀ। ਸਾਰਿਆਂ ਨੂੰ ਹੈਪੀ ਹੋਲੀ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਨਮਸਤੇ। ਤੇ ਹੋਲੀ ਦੇ ਉਪਲਕਸ਼, ਹੋਲੀ ਮਤਲਬ ਕਿ ਇੱਕ ਪਵਿੱਤਰਤਾ ਦਾ ਤਿਉਹਾਰ ਹੈ। ਇਹਦੇ ਨਾਲ ਕਿ ਸਾਰੇ ਆਪਸ ਚ ਸਾਰਿਆਂ ਦਾ ਭਾਈਚਾਰਾ ਸਾਂਝ ਹੁੰਦੀ ਹੈ, ਪਿਆਰ ਮੁਹੱਬਤ ਦਾ ਤਿਉਹਾਰ ਹੈਗਾ ਵਾ ਔਰ ਸਾਰੇ ਭਾਈਆਂ ਨੂੰ ਰਲ ਕੇ, ਸਾਰੇ ਸੰਗਤ ਨੂੰ ਰਲ ਕੇ ਆਪਸ ਚ ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ। ਇਹੀ ਹੋਲੀ ਦਾ ਪ੍ਰਤੀਕ ਆ। ਹੋਲੀ ਯਥਾਰਥ ਪਵਿੱਤਰਤਾ ਦਾ ਤਿਉਹਾਰ ਹੈ ਔਰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਸ ਚ ਰਲ ਮਿਲ ਕੇ ਰਹਿਣ।
ਅੱਜ ਦੇਸ਼ ਵਿਦੇਸ਼ ਦੇ ਵਿੱਚ ਹੋਲੀ ਦਾ ਤਿਉਹਾਰ ਬੜੇ ਉਤਸ਼ਾਹ ਤੇ ਜੋਸ਼ ਨਾਲ ਮਨਾਇਆ ਜਾ ਰਿਹਾ ਹੈ। ਮੈਂ ਇਸ ਮੌਕੇ ਦੇ ਉੱਤੇ ਖਾਸ ਤੌਰ ਤੇ ਧੰਨਵਾਦੀ ਹਾਂ Epunjab ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਇਸ ਖੁਸ਼ੀ ਦੇ ਵਿੱਚ ਸ਼ਾਮਲ ਕਰਨ ਵਾਸਤੇ ਮੌਕਾ ਦਿੱਤਾ ਹੈ, ਅਤੇ ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਹਿੰਦੁਸਤਾਨੀਆਂ ਤੇ ਪੰਜਾਬੀਆਂ ਨੂੰ ਹੋਲੀ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਅਤੇ ਆਸ ਕਰਦਾ ਹਾਂ ਕਿ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਖੁਸ਼ੀ ਖੁਸ਼ਹਾਲੀ ਦੇ ਨਾਲ ਇਹ ਰੰਗਾਂ ਦਾ ਤਿਉਹਾਰ ਮਨਾਉਣ ਅਤੇ ਕੋਸ਼ਿਸ਼ ਕਰਨ ਕਿ ਕੈਮੀਕਲ ਫ੍ਰੀ ਜਿਹੜੇ ਰੰਗ ਵਰਤ ਕੇ ਇਸ ਹੋਲੀ ਦੇ ਤਿਉਹਾਰ ਨੂੰ ਮਨਾਇਆ ਜਾਵੇ। ਅਤੇ ਨਾਲ ਹੀ ਮੈਂ ਸ਼ਹਿਰ ਫਤਿਹਗੜ ਚੂੜੀਆਂ ਦੇ ਲੋਕਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਹਾਂ ਕਿ ਸ਼- ਸਰਕਾਰ ਵੱਲੋਂ ਇੱਕ ਗਰੀਬ ਲੋਕਾਂ ਦੇ ਫਾਇਦੇ ਵਾਸਤੇ ਸਕੀਮ ਆਈ ਹੈ ਕੱਚੇ ਮਕਾਨਾਂ ਤੇ ਬਾਲਿਆਂ ਦੀਆਂ ਛੱਤਾਂ ਵਾਸਤੇ। ਉਸ ਸਕੀਮ ਦਾ ਲਾਭ ਲੈਣ ਅਤੇ ਜੇ ਕਿਸੇ ਨੂੰ ਇਸ ਸੰਬੰਧੀ ਜਾਣਕਾਰੀ ਚਾਹੀਦੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰਕੇ ਉਹ ਆਪਣੀ ਫਾਈਲ ਤਿਆਰ ਕਰਾ ਸਕਦਾ ਹੈ। ਅਤੇ ਨਗਰ ਕੌਂਸਲ ਦੇ ਵਿੱਚ ਵਿਸ਼ੇਸ਼ ਤੌਰ ਤੇ ਇਸ ਸੰਬੰਧੀ ਇੱਕ ਕਾਰਕੁਨ ਦੀ ਡਿਊਟੀ ਲਗਾਈ ਗਈ ਹੈ ਅਤੇ ਸਾਰੇ ਲੋਕ ਇਸ ਸਕੀਮ ਦਾ ਫਾਇਦਾ ਲੈ ਕੇ ਖੁਸ਼ੀਆਂ ਦੇ ਨਾਲ ਆਪਣੇ ਘਰਾਂ ਦੀਆਂ ਛੱਤਾਂ ਪਾਉਣ ਅਤੇ ਆਉਣ ਵਾਲੇ ਸਮਾਂ ਦੇ ਵਿੱਚ ਇਸ ਦਾ ਫਾਇਦਾ ਲੈਣ। ਹੈਪੀ ਹੋਲੀ।
ਹੋਲੀ ਦੀਆਂ ਲੱਖ ਲੱਖ ਵਧਾਈਆਂ। ਐਰਕਾਂ ਬਹੁਤ ਬਹੁਤ ਵਧੀਆ ਆਈਟਮਾਂ ਆਈਆਂ ਤੇ ਬਹੁਤ ਹੀ ਦਿਖਾਈਆਂ। ਆਹ ਦੇਖੋ ਕਿਸ ਤਰ੍ਹਾਂ ਇਹ ਚੀਜ਼ ਬਣੀ ਹੈ। ਆਹ ਦੇਖੋ, ਇਹ ਬਣੀ ਹੈ। ਆਹ ਆ ਜੈ ਕਿਸਾਨ ਜੈ ਜਵਾਨ। ਆਹ ਦੇਖੋ, ਇਹ ਕੁਰਸੀ ਬਣੀ ਜੇ। ਆਹ ਜੇ ਤਰਸ਼ੂਲ ਬਣਿਆ ਜੇ। ਆਹ ਦੇਖੋ, ਐਰਕਾਂ ਚਾਬੀ ਵੀ ਆਈ ਜੇ। ਬਹੁਤ ਬਹੁਤ ਵਧੀਆ ਆਏ ਜੀ, ਗੰਨ ਵੀ ਜੇ। ਇਹ ਦੇਖੋ, ਬਹੁਤ ਮਾਲ ਵਿਕਿਆ ਜੀ, ਸਾਰੇ ਫ੍ਰੀ ਹੋ ਗਏ। ਬਹੁਤ ਨਜ਼ਾਰਾ ਆਇਆ ਐਰਕਾਂ ਹੋਲੀ ਦਾ ਤੇ ਸਾਰਿਆਂ ਨੂੰ ਹੈਪੀ ਹੋਲੀ ਜੀ।
ਤੇ ਅੱਜ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਪਿਆਰ ਦਾ ਪ੍ਰਤੀਕ ਹੈ ਜੀ। ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਭਾਰਤ 'ਚ ਜਿਹੜੀ ਹੋਲੀ ਮਨਾਈ ਜਾਂਦੀ ਆ ਤੇ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਸਾਲ ਬਾਅਦ ਤਿਉਹਾਰ ਆਉਂਦਾ ਵਾ ਤੇ ਬਹੁਤ ਵਧੀਆ ਸਾਡੇ ਬਾਜ਼ਾਰਾਂ 'ਚ, ਫਤਿਹਗੜ੍ਹ ਚੂੜੀਆਂ 'ਚ ਵੀ ਜਿਹੜਾ ਵਾ ਲੋਕ ਮਨਾ ਰਹੇ ਆ ਜੀ। ਬਹੁਤ ਬਹੁਤ ਮੁਬਾਰਕਾਂ ਜੀ।